ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੇ ਪੰਜਾਬ ਦੇ ਵਿੱਚ ਇਲੈਕਸ਼ਨ, ਪੰਚਾਇਤੀ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਅੱਜ ਹਲਕਾ ਸਨੌਰ ਦੇ ਵਿੱਚ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਨੇ ਨਿਰਦੇਸ਼ ਦਿੱਤੇ ਨੇ ਕਿ ਵੱਖੋ ਵੱਖਰੀਆਂ ਟੀਮਾਂ ਬਣ ਕੇ ਪਿੰਡਾਂ ਦੇ ਵਿੱਚ ਨਿਕਲੋ ਔਰ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਸਰਬਸੰਮਤੀਆਂ ਕਰਾਓ, ਵੱਧ ਤੋਂ ਵੱਧ ਭਾਈਚਾਰਕ ਸਾਂਝ ਕਾਇਮ ਕਰੋ, ਲੜਾਈ ਝਗੜੇ ਖਤਮ ਕਰਾਓ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਹੋਰ ਵੀ ਕਈ ਸਾਰੀਆਂ ਸੰਮਤੀਆਂ ਹੋ ਕੇ ਆਈਆਂ। ਅੱਜ ਅਸੀਂ ਪਿੰਡ ਨੰਦਗੜ੍ਹ ਮਾਨਕ ਡਹਿਰ ਇੱਥੇ ਖੜ੍ਹੇ ਆ ਔਰ ਸਾਡੇ ਬਜ਼ੁਰਗਾਂ ਦੇ ਪ੍ਰਤਾਪ ਸਦਕਾ ਔਰ ਪਿੰਡ ਵਾਸੀਆਂ ਦੇ ਸਹਿਯੋਗ ਸਦਕਾ ਇੱਥੇ ਅੱਜ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ। ਸੋ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਲੜਾਈ ਝਗੜੇ ਖਤਮ ਹੋਏ। ਮੇਰਾ ਖਿਆਲ 25 ਸਾਲ ਬਾਅਦ ਇੱਥੇ ਸਰਬਸੰਮਤੀ ਹੋਈ ਆ। ਬਹੁਤ ਜ਼ਿਆਦੀਆਂ ਸਾਰਿਆਂ ਨੂੰ ਵਧਾਈਆਂ, ਸ਼ੁਭ ਕਾਮਨਾਵਾਂ ਸਭ ਨੂੰ। ਜੋ ਕੰਮਕਾਰ ਤਰੱਕੀ, ਪਿੰਡ ਦੀ ਤਰੱਕੀ ਵਾਸਤੇ ਸਾਰਾ ਕੁਝ ਕੀਤਾ, ਬਹੁਤ ਸਾਰੀਆਂ ਗ੍ਰਾਂਟਾਂ ਮਿਲਣਗੀਆਂ ਐਮਐਲਏ ਸਾਹਿਬ ਕੋਲੋਂ। ਸੋ ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਤਵਾਰ ਜੀ, ਤਰੀਕ 29 ਨੂੰ ਸਾਡੇ ਪਿੰਡ ਦੇ ਐਮਐਲਏ ਦੇ ਕਹਿਣ ਤੇ ਸਾਰੇ ਪਿੰਡ ਨੂੰ ਸਮਝੌਤਾ ਕੀਤਾ। ਸਮਝੌਤਾ ਕਰਕੇ ਹੁਣ ਅਸੀਂ ਸਰਪੰਚ ਗੁਰਪਿੰਦਰ ਨੂੰ ਬਣਾਤਾ। ਰਲ ਮਿਲ ਕੇ ਕਰੀ ਜਾਣਗੇ ਲੱਖਾ ਦੇ। ਬਾਕੀ ਸਾਰੇ ਪਿੰਡ ਦਾ ਸਹਿਯੋਗ ਇਕੱਠਾ ਹੈ।
ਕਿੰਨੇ ਸਾਲਾਂ ਬਾਅਦ, ਕਿੰਨੇ ਸਮੇਂ ਬਾਅਦ ਇਹ?
25 ਸਾਲ ਬਾਅਦ।
25 ਸਾਲਾਂ ਬਾਅਦ ਇਸ ਤੋਂ ਪਹਿਲਾਂ ਕੌਣ ਸੀ?
ਸਮਝੌਤਾ ਹੋਇਆ। ਇਹ ਤੋਂ ਪਹਿਲਾਂ ਬਲਦੇਵ ਸਿੰਘ ਸੀ। ਬਲਦੇਵ ਸਿੰਘ ਤੋਂ ਪਹਿਲਾਂ 3 ਸਾਲ ਧੱਕੇ ਨਾਲ ਸਤਨਾਮ ਸਿੰਘ ਕਰਦਾ ਰਿਹਾ ਆਪਦੀ ਜੋਰ। ਉਸ ਤੋਂ ਪਹਿਲਾਂ ਮੇਰਾ, ਇਹਨਾਂ ਦਾ ਫਾਦਰ ਸੀ, ਫਿਰ ਪਹਿਲਾਂ ਮੇਰਾ ਫਾਦਰ ਸੀ, ਫਿਰ ਇਹਨਾਂ ਦਾ ਫਾਦਰ ਸੀ। ਅਸੀਂ ਸਮਝੌਤੇ ਨਾਲ ਦਿੱਤੀ ਸੀ, ਮੁੜ ਕੇ ਸਮਝੌਤਾ ਨਹੀਂ ਹੋਇਆ।
ਗੁਰਪਿੰਦਰ ਜੀ, ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਬਾਹਲੀਆਂ ਬਾਹਲੀਆਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੇਖੋ ਜੀ, ਕੀ ਪਿੰਡ ਦੇ ਕੀ ਏਜੰਡੇ ਰਹਿਣਗੇ?
ਪਿੰਡ ਦੇ ਜਿਹੜੇ ਏਜੰਡੇ, ਕੋਈ ਵੀ ਕੰਮ ਹੋਣ ਵਾਲਾ, ਜਿਵੇਂ ਵਾਟਰ ਵਾਲੀ ਟੈਂਕੀ ਬਣਨ ਵਾਲੀ ਆ, ਸਟਰੀਟ ਲਾਈਟਾਂ, ਹੋਰ ਜਿਹੜੇ ਕੋਈ ਦੋ ਕੁ ਗਲੀਆਂ ਦੋ ਚਾਰ ਰਹਿੰਦੀਆਂ ਉਹ, ਜਾਂ ਸਾਡਾ ਛੱਪੜ ਪੱਕਾ ਹੋਣ ਵਾਲਾ, ਇਹ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਾਵਾਂਗੇ।